ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰੋ, ਅੱਜ ਆਪਾਂ ਪਹੁੰਚੇ ਜੀ ਸਮਾਗ ਪਿੰਡ, ਤੇ ਇਹ ਪਿੰਡ ਗਿੱਦੜਬਾਹਾ ਦੇ ਬਿਲਕੁਲ ਨਾਲ ਰਹਿ ਜਾਂਦਾ ਤੇ ਇਹਨੂੰ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੈਂਦਾ। ਅੱਜ ਆਪਾਂ ਪਹੁੰਚੇ ਜੀ ਸਰਪੰਚ ਸਟੱਡ ਫਾਰਮ ਦੇ ਵਿੱਚ, ਤੇ ਜਿਹੜਾ ਇਹ ਫਾਰਮ ਆ, ਇਹ ਕਰਮਜੀਤ ਮਹਿਲ ਤੇ ਹੈਪੀ ਮਹਿਲ ਦੋਵੇਂ ਭਰਾ, ਇਹ ਦੋਵੇਂ ਭਰਾ ਚਲਾ ਰਹੇ ਆ। ਤੇ ਜਿਹੜਾ ਇਹ ਬੂਟਾ ਸੀ ਫਾਰਮ ਦਾ, ਇਹਨਾਂ ਦੇ ਪਿਤਾ ਗੁਰਦੇਵ ਸਿੰਘ ਸਰਪੰਚ ਹੋਰਾਂ ਨੇ ਲਾਇਆ ਸੀਗਾ। ਤੇ ਜਿਹੜਾ ਇਹ ਬੂਟੇ ਨੂੰ ਗਾਂਹ ਦੋਵੇਂ ਭਰਾ ਇਹ ਕਰਮਜੀਤ ਤੇ ਹੈਪੀ ਬਾਈ ਦੋਵੇਂ ਸੰਭਾਲ ਕਰ ਰਹੇ ਆ। ਤੇ ਇਹਨਾਂ ਕੋਲੇ ਅੱਜ ਤੁਹਾਨੂੰ ਜਿਹੜਾ ਘੋੜਾ ਵਿਖਾਉਣ ਲੱਗੇ ਆ, ਉਹਦਾ ਨਾਮ ਮੋਤੀ ਆ, ਤੇ ਵਾਕਈ ਇਹ ਮੋਤੀ ਆ, ਇਹਨਾਂ ਦੇ ਵਿਹੜੇ ਦਾ ਵੀ ਮੋਤੀ ਆ, ਤੇ ਜਿਨ੍ਹਾਂ ਕੋਲੇ ਇਸ ਘੋੜੇ ਦੇ ਬੱਚੇ ਆਏ ਆ ਤੇ ਉਹ ਵੀ ਗਾਂਹ ਮੋਤੀ ਆ। ਤੇ ਨਾਮ ਵੀ ਬੜਾ ਬਾਈ ਹੋਰਾਂ ਨੇ ਚੁਣ ਕੇ ਰੱਖਿਆ ਇਹਦਾ। ਤੇ ਘੋੜਾ ਬਹੁਤ ਸੋਹਣਾ, ਫੁੱਲ ਜਵਾਨੀ 'ਚ ਘੋੜਾ, 40 ਮਹੀਨਿਆਂ ਦੀ ਉਮਰ ਆ। ਤੇ ਜਿਵੇਂ ਕਹਿੰਦੇ ਗੱਭਰੂ ਦੀ ਗੱਲ੍ਹਾਂ ਦੇ ਉੱਤੇ ਪੂਰੀ ਲਾਲੀ ਦਿਖਦੀ ਹੁੰਦੀ ਆ ਵੀ ਯਾਰ, ਤੇ ਇਸ ਘੋੜੇ ਦੇ ਪਿੰਡੇ ਤੇ ਵੀ ਪੂਰੀ ਲਾਲੀ ਦਿਖਦੀ ਆ ਤੇ ਪੂਰੀ ਜਵਾਨੀ ਦੀਂਹਦੀ ਆ। ਤੇ ਬਹੁਤ ਸੋਹਣਾ ਘੋੜਾ, ਬੱਚਿਆਂ ਪੱਖੋਂ ਬਹੁਤ ਸੋਹਣਾ, ਬੜੇ ਸੋਹਣੇ ਰਿਜ਼ਲਟ ਆ ਇਹਦੇ। ਆਹ ਤੁਹਾਨੂੰ ਮੈਂ ਨਾਲ ਫੋਟੋਆਂ ਵੀ ਵਿਖਾ ਦਿੰਨਾ। ਤੇ ਬਾਕੀ ਘੋੜੇ ਦੇ ਜਿਹੜਾ ਕਰੈਕਟਰ ਉਹ ਵੀ ਬਹੁਤ ਚੰਗੇ ਆ, ਕੰਨ ਕੰਨ ਬਹੁਤ ਸੋਹਣੇ ਆ, ਤੇ ਬਾਕੀ ਹੋਰ ਬਹੁਤ ਸਰੀਰ ਦੀ ਕੁਆਲਿਟੀ ਬਹੁਤ ਜ਼ਿਆਦਾ ਘੋੜੇ ਦੇ ਵਿੱਚ। ਤੇ ਇਹਦੀ ਜਿਹੜੀ ਫੀਸ ਆ ਉਹ 21,000 ਰੁਪਈਆ। ਤੇ ਜੇ ਕਿਸੇ ਕੋਈ ਨੇ ਘੋੜੀ ਮੇਟ ਕਰਾਉਣੀ ਹੋਵੇ, ਜਿਹੜਾ ਫੋਨ ਨੰਬਰ ਆ ਮੈਂ ਸਕਰੀਨ ਤੇ ਚਲਾ ਦਿੰਨਾ, ਤੇ ਤੁਸੀਂ ਬਾਈ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ। ਤੇ ਬਾਕੀ ਬਹੁਤ ਸੋਹਣੇ ਜਾਨਵਰ ਪਾਲੇ ਬਾਈ ਹੋਰਾਂ ਸਾਰੇ, ਤੇ ਫਿਰ ਕਿਤੇ ਸਮਾਂ ਮਿਲਿਆ ਬਾਕੀ ਜਾਨਵਰ ਵੀ ਵਿਖਾਵਾਂਗੇ। ਇਹਦੇ ਪਿਓ ਦੀ ਗੱਲ ਕਰੀਏ ਤੇ ਉਹ ਸੇਖੇ ਵਾਲੇ ਹੀਰੇ ਘੋੜੇ ਦਾ ਬੱਚਾ, ਤੇ ਜਿਹੜੇ ਸੇਖੇ ਵਾਲੇ ਹੀਰੇ ਘੋੜੇ ਦੇ ਬੱਚੇ ਆ ਨਾ, ਉਹ ਬੜੇ ਕਰਮ ਵਾਲਿਆਂ ਨੂੰ ਮਿਲਦੇ ਆ। ਤੇ ਆ ਜਿਹੜੀ ਮਾਂ ਉਹ ਸੂਰੇ ਵਾਲੇ ਬਲੱਡ ਲਾਈਨ ਦੇ ਵਿੱਚੋਂ ਆ। ਤੇ ਆਓ ਹੁਣ ਆਪਾਂ ਅੱਗੇ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆਂ। ਸਤਿ ਸ੍ਰੀ ਅਕਾਲ ਜੀ ਪਹਿਲਾਂ ਸਾਰਿਆਂ ਨੂੰ। Jarawar Maan farming ਚੈਨਲ ਦੇਖ ਰਹੇ ਸਾਰੇ ਭਰਾਵਾਂ ਦਾ ਸਵਾਗਤ ਹੈ ਜੀ। ਅੱਜ ਅਸੀਂ ਪਹੁੰਚੇ ਹਾਂ ਪਿੰਡ ਸਮਾਗ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਇਹ ਬਾਈ ਹੋਰੀ ਦੋ ਭਰਾ ਕਰਮਜੀਤ ਮਹਿਲ ਤੇ ਹੈਪੀ ਮਹਿਲ, ਇਹਨਾਂ ਦਾ ਘੋੜਾ ਮੋਤੀ, ਤੇ ਹੈ ਵੀ ਵਾਕਈ ਮੋਤੀ ਆ ਉਹ। ਇਹਨਾਂ ਦੇ ਵਿਹੜੇ ਦਾ ਮੋਤੀ ਆ, ਜਾਂ ਜਿਹੜੇ ਆਉਣ ਵਾਲੇ ਟਾਈਮਾਂ 'ਚ ਬੱਚੇ ਆਉਣਗੇ ਕਿਸਾਨਾਂ ਦੇ ਘਰੇ, ਜਾਂ ਉਹਨਾਂ ਲਈ ਮੋਤੀ ਆ। ਤੇ ਅੱਜ ਆਪਾਂ ਬਾਈ ਹੋਰਾਂ ਨੂੰ ਪੁੱਛਦੇ ਆ ਇਹ ਸ਼ੌਂਕ ਕਦੋਂ ਕੁ ਦਾ। ਤੇ ਇਹ ਇਹਨਾਂ ਦੇ ਫਾਦਰ ਸਾਹਿਬ ਨੇ, ਇਹ ਵੀ ਬੜੇ ਪੁਰਾਣੇ ਟਾਈਮ ਤੋਂ ਘੋੜੀਆਂ ਰੱਖਦੇ ਆ, ਬੜਾ ਇਹਨਾਂ ਨੂੰ ਤਜਰਬਾ। ਅੱਛਾ, ਸਰਦਾਰ ਗੁਰਦੇਵ ਸਿੰਘ ਸਰਪੰਚ ਇਹਨਾਂ ਦਾ ਨਾਮ ਆ, ਤੇ ਬੜਾ ਇਹਨਾਂ ਦੇ ਘੋੜੀਆਂ ਦੇ ਵਿੱਚ ਤਜਰਬਾ। ਤੇ ਆਪਾਂ ਇਹਨਾਂ ਨੂੰ ਪੁੱਛਾਂਗੇ ਵੀ ਇਹਨਾਂ ਨੇ ਇੰਨੇ ਸਾਲਾਂ ਦੇ ਵਿੱਚ ਕੀ ਤਜਰਬਾ ਕੱਢਿਆ। ਤੇ ਇਹ ਬਾਈ ਦੇ ਬਾਰੇ ਜ਼ਰੂਰ। ਅੱਛਾ, ਅੱਛਾ, ਅੱਛਾ। ਤੇ ਇਹ ਬੱਬੂ ਆ ਪਿੰਡ ਤੋਂ ਹੀ ਸਮਾਗ ਹਾਂ, ਤੇ ਮੇਰੇ ਨਾਲ ਵੀ ਇਹਨਾਂ ਦੀ ਰਿਸ਼ਤੇਦਾਰੀ ਆ, ਸਾਡੇ ਨਾਲ ਵੀ ਇਹਨਾਂ ਦੀ।
ਸਮਾਗ।
ਤੇ ਪਹਿਲਾਂ ਬਾਈ ਨਾਲ ਗੱਲ ਕਰਦੇ ਆ, ਕਰਮਜੀਤ।
ਪਹਿਲਾਂ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਬਾਈ ਜੀ।
ਤੇ ਬਾਈ ਪਹਿਲਾਂ ਤਾਂ ਇਹ ਦੱਸੋ, ਇਹ ਤੁਹਾਨੂੰ ਸ਼ੌਂਕ ਘੋੜੀਆਂ ਦਾ ਕਦੋਂ ਕੁ ਦਾ ਤੇ ਕਿਵੇਂ ਪਿਆ?
ਆਪਾਂ ਨੂੰ 95 ਤੋਂ ਹੈ ਜੀ।
ਅੱਛਾ, 95 ਤੋਂ ਆ।
ਹਾਂਜੀ।
ਮਤਲਬ ਕਿ ਪੁਰਾਣਾ ਹੀ ਸ਼ੌਂਕ ਤੁਰਿਆ ਆਉਂਦਾ ਵਾ।
ਹਾਂਜੀ ਹਾਂਜੀ। ਉਦੋਂ ਇੱਕ ਘੋੜੀ ਲਿਆਂਦੀ ਸੀ ਜੀ, ਤੇ ਉਦੋਂ ਮਗਰੋਂ ਤਾਂ 5-10 ਹੁੰਦੇ ਨਹੀਂ ਹੁੰਦੇ ਘਰੇ।
ਠੀਕ ਆ, ਠੀਕ ਆ। ਅੱਛਾ ਅੱਛਾ
ਹੁਣ ਤਾਂ ਨਾਲ ਵਪਾਰ ਦਾ ਵੀ ਚੱਲਦਾ ਨਾ।
ਅੱਛਾ ਅੱਛਾ। ਇਹ ਸ਼ੌਂਕ ਪਿਆ ਕਿਵੇਂ ਤੁਹਾਨੂੰ ਇਹ?
ਸ਼ੌਂਕ ਬਸ ਮੱਝ ਲੈਣ ਗਏ ਸੀ ਜੀ, ਉਹਨਾਂ ਦੇ ਘਰੇ ਘੋੜੀ ਵਿਕਾਊ ਸੀਗੀ, ਬਸ਼ੇਰੀ ਸੀ ਨੁਕਰੀ, ਤੇ ਉਦੋਂ ਬਸ਼ੇਰੀ ਲਿਆਂਦੀ ਤੇ ਉੱਥੇ ਸ਼ੌਂਕ ਪੈ ਗਿਆ, ਬਸ ਫਿਰ ਚੱਲ ਪਿਆ ਕੰਮ।
ਠੀਕ ਆ, ਠੀਕ ਆ।
ਬਾਕੀ ਸਾਡੇ ਨਾਨਕੇ ਪਰਿਵਾਰ ਕੋਲੇ ਸੀਗੀਆਂ ਪਹਿਲਾਂ ਤੋਂ।
ਅੱਛਾ, ਨਾਨਕੇ ਪਰਿਵਾਰ ਵਿੱਚ ਖੂਨ 'ਚ ਹੀ ਰਲਿਆ ਹੁੰਦਾ।
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਤੇ ਬਾਕੀ ਇਹ ਮੇਰੇ ਕੋਲ ਹੋਰ ਦੱਸੋ ਵੀ ਜਿਵੇਂ ਕਈ ਭਰਾ ਹਨਾ ਵੀ ਕਹਿ ਦਿੰਦੇ ਆ ਯਾਰ ਜਿਵੇਂ ਘੋੜੀਆਂ ਦੇ ਵਿੱਚ ਕੁਝ ਬਚਦਾ ਨਹੀਂ ਜਾਂ ਕੋਈ ਹੋਰ ਨਹੀਂ ਹੁੰਦਾ, ਤੁਹਾਡਾ ਕੀ ਤਜਰਬਾ ਇੰਨੇ ਸਾਲਾਂ ਦੇ ਵਿੱਚ?
ਬਚਨ ਦਾ ਇਹ ਆਏ ਜੀ, ਇਹ ਭਾਵੇਂ ਦੇਵੇ ਨਾ ਦੇਵੇ ਕੁਛ, ਜਿਹੜੀ ਇਹਦੀ ਸੇਵਾ ਕਰਨੀ ਆਪਾਂ ਤੇ ਉਹਦਾ ਫਲ ਜ਼ਰੂਰ ਮਿਲਦਾ, ਪਰ ਥੋੜਾ ਜਿਹਾ ਟਾਈਮ ਜ਼ਰੂਰ ਲੱਗ ਜਾਂਦਾ ਕਈ ਵਾਰੀ।
ਹਾਂ ਹਾਂ।
ਇਹ ਕੰਮ ਐ ਆ ਜੀ, ਐ ਨਹੀਂ ਵੀ ਅੱਜ ਹੀ ਆਪਾਂ ਕਮਾਈ ਭਾਲ ਕੇ ਉਹ ਨਹੀਂ ਮਿਲਦੀ ਗੀ, ਟਾਈਮ ਲਾ ਕੇ ਅੱਗੇ ਸਾਹਮਣੇ ਆਉਂਦੀ ਸੇਵਾ ਦਾ ਫਲ।
ਕਾਹਲ ਵਾਲਾ ਕੰਮ ਐ ਨਹੀਂਗਾ।
ਅੱਛਾ ਅੱਛਾ। ਤੇ ਬਾਕੀ ਬਈ ਇੱਕ ਗੱਲ ਹੋਰ ਦੱਸੋ ਜੀ, ਤੁਸੀਂ ਜੇ 95 ਤੋਂ ਸ਼ੌਂਕ ਰੱਖ ਰਹੇ ਆ, ਉਦੋਂ ਦੇ ਸ਼ੌਂਕ ਤੇ ਅੱਜ ਦੇ ਸ਼ੌਂਕ ਦਾ ਕੀ ਫਰਕ ਆ?
ਉਹਦੇ ਨਾਲ ਹੁਣ ਕਦਰ ਜ਼ਿਆਦਾ ਪੈ ਗਈ, ਰੇਟ ਉਦੋਂ ਮੰਦਾ ਹੁੰਦਾ ਸੀ ਕੰਮ।
ਅੱਛਾ ਅੱਛਾ।
ਹੁਣ ਜੇ ਬੱਚਾ ਚੰਗਾ ਆ ਜਾਏ ਤਾਂ ਚੰਗੇ ਰੇਟ ਦਾ ਵਿਕ ਜਾਂਦਾ, ਜੇ ਚੰਗੇ ਘੋੜੇ ਤੋਂ ਮਲਾਈ ਹੋਵੇ ਤਾਂ।
ਹੁਣ ਜਿਵੇਂ ਇਹ ਇੱਕ ਆਪਾਂ ਕਹਿ ਸਕਦੇ ਹਾਂ ਬਈ ਹਾਈ ਫਾਈ ਸ਼ੌਂਕ ਵੀ ਆ ਗਿਆ ਹਨਾ।
ਹਾਂਜੀ ਹਾਂਜੀ, ਪੂਰਾ ਜੀ।
ਹਾਂ ਵੀ ਇੱਕ ਉਹਦੇ ਹਾਂ ਹਾਂਜੀ, ਵੀ ਇਹ ਤਾਂ ਟਾਈਮ ਲੱਗਿਆ ਲੋਕਾਂ ਨੇ ਵੀ ਚੰਗੇ ਜਾਨਵਰ ਤਿਆਰ ਕੀਤੇ, ਮਿਹਨਤ
ਕੰਮ ਕਰੋੜਾਂ 'ਚ ਵੀ ਜਾ ਵੜਿਆ ਜੀ, ਜੇ ਚੰਗੇ ਜਾਨਵਰ ਆ ਤਾਂ।
ਚੰਗੇ ਜਾਨਵਰ
ਕੀਤੇ।
ਹਾਂਜੀ,
ਤਿਆਰ ਹੋ ਗਏ। ਉਦੋਂ 60 62 ਇੰਚ ਹਾਈਟ ਵਾਧੂ ਹੁੰਦੀ ਸੀ ਘੋੜੇ ਦੀ, ਹੁਣ 70 70 ਇੰਚ ਦੇ ਹੋਏ ਖੜੇ।
ਹਾਂਜੀ। ਹਾਂ ਵੀ ਅੱਜ ਕੰਮ ਜਿਹੜਾ ਉਤਲੇ ਲੈਵਲ ਤੇ ਲੈ ਗਏ ਆ।
ਬਹੁਤ ਉੱਚਾ ਜਾ ਵੜਿਆ ਜੀ।
ਠੀਕ ਆ, ਠੀਕ ਆ। ਹੁਣ ਇਸ ਟਾਈਮ ਤੇ ਤੁਹਾਡੇ ਕੋਲ ਕਿੰਨੀਆਂ ਘੋੜੀਆਂ?
ਹੁਣ 8-9 ਜਾਨਵਰ ਹੈਗੇ ਜੀ।
8-9 ਜਾਨਵਰ ਹੈਗੇ ਆ।
ਹਾਂਜੀ।
ਅੱਛਾ, ਜਿਹੜਾ ਤੁਹਾਡਾ ਘੋੜਾ ਮੋਤੀ, ਉਹਦੇ ਬਾਰੇ ਦੱਸੋ ਜ਼ਰੂਰ ਵੀ ਇਹਦੀ ਕਿਹੜੀ ਲਾਈਨ ਹੈ ਤੇ ਕਿਹੜੀ ਇਹਦੀ ਮਾਂ, ਕਿਹੜੇ ਦਾ ਪਿਓ ਆ, ਉਹਦੇ ਬਾਰੇ ਜ਼ਰੂਰ ਦੱਸੋ ਸਾਨੂੰ।
ਇਹ ਸਿੱਖ ਵਾਲੇ ਹੀਰੇ ਦਾ ਤਾਂ ਬੱਚਾ ਜੀ।
ਅੱਛਾ, ਸਿੱਖ ਵਾਲੇ ਹੀਰੇ ਦਾ।
ਇਹਦੀ ਮਾਂ ਸੀਗੀ ਗਿਆਨ ਸਿੰਘ ਵਾਲੇ ਵੱਡੇ ਘੋੜੇ ਦੀ, ਸੂਰੇ ਵਾਲੇ ਬਲੱਡ ਲਾਈਨ ਚ, ਬਹੁਤ
ਸੂਰਿਆ
ਠੀਕ ਆ, ਠੀਕ ਆ।
ਤਕੜੀ ਘੋੜੀ ਸੀ। 64 64.5 ਇੰਚ ਕੱਦ ਸੀ ਉਹਦਾ।
ਠੀਕ ਆ। ਅੱਛਾ, ਤੇ ਇਸ ਟਾਈਮ ਤੇ ਹੁਣ ਕਿੰਨੀ ਉਮਰ ਦਾ ਹੋ ਗਿਆ ਇਹ?
ਇਹ 40 ਮਹੀਨੇ ਦਾ ਜੀ।
ਇਹ 40 ਮਹੀਨਿਆਂ ਦਾ। ਇਹਦੇ ਬੱਚੇ ਵੀ ਆ ਗਏ ਆ?
ਹਾਂ, ਬੱਚੇ 10 11 ਆ ਗਏ ਜੀ।
ਅੱਛਾ, ਤੇ ਹਾਈਟ ਕਿੰਨੀ ਹੈ ਇਹਦੀ?
ਇਹਦੀ 67 ਇੰਚ।
ਅੱਛਾ, 67 ਇੰਚ।
ਪੱਟੀ ਵਾਲੀ 67 ਇੰਚ ਹੈ ਜਮਾ।
ਅੱਛਾ, ਪੱਟੀ ਦੇ 67 ਇੰਚ ਆ।
ਹੂੰ ਹੂੰ।
ਠੀਕ ਆ, ਠੀਕ ਆ। ਤੇ ਬਾਕੀ ਆਹ ਅੰਕਲ ਜੀ ਬੈਠੇ ਆ, ਇਹਨਾਂ ਨੂੰ ਪੁੱਛਦੇ ਆ ਤੇ ਵੀ ਇਹਨਾਂ ਦਾ ਕੀ ਤਜਰਬਾ ਇੰਨੇ ਸਾਲਾਂ ਦੇ ਵਿੱਚ, ਬੜੇ ਪੁਰਾਣੇ ਟਾਈਮ ਤੋਂ ਘੋੜੇ ਰੱਖਦੇ ਸਰਦਾਰ ਗੁਰਦੇਵ ਸਿੰਘ ਸਰਪੰਚ। ਤੇ ਪਹਿਲਾਂ ਸਤਿ ਸ਼੍ਰੀ ਅਕਾਲ ਅੰਕਲ ਜੀ, ਸਵਾਗਤ ਹੈ ਸਾਡੇ ਚੈਨਲ ਵਿੱਚ ਤੁਹਾਡਾ ਜੀ।
ਸਤਿ ਸ੍ਰੀ ਅਕਾਲ ਜੀ।
ਅੰਕਲ ਜੀ, ਪਹਿਲਾਂ ਇਹ ਦੱਸੋ ਜੀ, ਤੁਸੀਂ ਬੜੇ ਪੁਰਾਣੇ ਟਾਈਮਾਂ ਤੋਂ ਘੋੜੇ ਰੱਖੇ ਆ ਜੀ, ਤੁਹਾਡਾ ਇਸ ਲਾਈਨ ਦੇ ਵਿੱਚ ਕੀ ਤਜਰਬਾ ਜੀ, ਇਸ ਲਾਈਨ ਦੇ ਵਿੱਚ?
ਤਜਰਬਾ ਜੀ ਉਦੋਂ 15 ਕੁ ਸਾਲ ਮੱਝਾਂ ਗਾਈਆਂ ਦਾ ਵਪਾਰ ਕੀਤਾ ਜੀ ਮੈਂ।
ਅੱਛਾ ਅੱਛਾ ਅੱਛਾ।
ਮੁਕਤਸਰ ਮੱਝ ਲੈਣ ਗਿਆ ਸੀ, ਉੱਥੇ ਬਸ਼ੇਰੀ ਮੇਰੇ ਪਸੰਦ ਆ ਗਈ, ਨੁਕਰੀ ਬਸ਼ੇਰੀ ਖਰੀਦੀ ਜੀ।
ਅੱਛਾ ਅੱਛਾ। ਠੀਕ ਆ।
ਉਦੋਂ ਬਾਅਦ ਫਿਰ ਸਾਨੂੰ ਚੱਲ ਪਿਆ, ਮੰਡੀ ਲੱਗੀ ਸੀ ਇੱਧਰ, ਕਿਹੜੀ ਸੀ ਮੰਡੀ ਸੀ ਉਹ ਮੌੜ ਮੰਡੀ ਤੋਂ ਫਿਰ ਮੈਂ ਦੋ ਲਿਆ ਜਦੋਂ ਆ ਕਰ ਪਾਉਣੇ ਸੀ 2004 'ਚ।
ਅੱਛਾ ਅੱਛਾ ਜੀ।
ਉਦੋਂ ਬਾਅਦ ਫਿਰ ਸਾਡਾ ਤਜਰਬਾ, ਫਿਰ ਆ ਬੱਚੇ ਸੰਭਾਲਣ ਲੱਗ ਗਏ, ਵੜ ਗਏ।
ਠੀਕ ਹੈ ਜੀ।
ਹਾਂ, ਰੂਟੀਨ ਹੀ ਪੈ ਗਿਆ, ਕੋਈ ਚਾਰ ਪੈਸੇ ਬਚ ਜਾਂਦੇ ਆ।
ਹਾਂਜੀ ਹਾਂਜੀ।
ਹਾਂ, ਨਾਲ ਚੱਲੀ ਜਾਂਦਾ, ਵਪਾਰ ਦਾ ਕਰਦੇ ਹਾਂ ਅਸੀਂ ਘੋੜੀਆਂ ਦਾ।
ਇੱਕ ਕਹਿੰਦੇ ਦਾ ਕਾਹਲੀ ਵਾਲਾ ਕੰਮ ਨਹੀਂ ਹੈ।
ਨਾ।
ਨਹੀਂ ਜੀ ਨਹੀਂ।
ਲੰਮੇ ਸਮੇਂ ਵਾਲਾ ਵੀ ਸਾਲ 2 ਸਾਲ ਵੇਟ ਕਰਨੀ।
ਹਾਂਜੀ,
ਇੱਕ ਆਪਾਂ ਕਹਿ ਸਕਦੇ ਹਾਂ ਭਗਤੀ ਹੈ ਇੱਕ ਤਰ੍ਹਾਂ ਦੀ, ਵੀ ਇਹ ਜਿਹੜੀ ਭਗਤੀ ਨੂੰ ਮਤਲਬ ਭਗਤੀ ਤਰ੍ਹਾਂ ਕਰਨੀ ਪੈਂਦੀ ਹੈ, ਕੋਈ ਲੰਮਾ ਟਾਈਮ, ਕੋਈ 10 ਸਾਲ 5 ਸਾਲ।
ਟਾਈਮ ਲੱਗਦਾ ਜੀ।
ਕਈ ਵਾਰੀ ਚੱਲਦੇ ਚੱਲਦੇ ਵੀ ਬੱਚਾ ਚੰਗਾ ਆ ਗਿਆ, ਚੰਗੇ ਪੈਸੇ ਮਿਲ ਜਾਂਦੇ ਜੀ।
ਹਾਂਜੀ ਹਾਂਜੀ।
ਤੇ ਬਾਕੀ ਦਿਲ ਨਾ ਸਿੱਟੇ ਕੋਈ, ਜਿਹਨੂੰ ਕੋਈ ਘਾਟਾ ਪੈਂਦਾ ਤੇ ਇਸ 'ਚ ਹੀ ਪੂਰੇ ਹੁੰਦੇ ਜੇ ਕੋਈ ਹੁੰਦਾ ਤਾਂ ਮਾੜਾ।
6-7 ਸੂਏ ਸੂਈ ਹੈ ਸਾਡੇ ਕੋਲੇ।
ਅੱਛਾ ਅੱਛਾ ਜੀ।
ਨੀਲੀ ਘੋੜੀ ਹੈ, ਇੱਕ ਅੱਧਾ ਬੱਚਾ ਉਹਨੇ ਦਿੱਤਾ ਤੇ ਬਾਕੀ ਚਿੱਟੇ ਬੱਚੇ।
ਠੀਕ ਆ ਜੀ।
ਦੋ ਘੋੜੇ ਸੀ ਆਪਣੇ ਕੋਲੇ, ਉਹ ਕੱਦ ਦਾ ਹਾਈਟ ਦਾ ਛੋਟਾ ਸੀਗਾ, ਉਹ ਜੀ ਅਸੀਂ ਗੰਗਾ ਨਗਰ ਵੇਚ ਆਏ ਸਾਂ।
ਠੀਕ ਹੈ ਜੀ। ਠੀਕ ਆ ਠੀਕ ਆ।
ਇਹ ਬੱਚਾ ਫਿਰ ਰੱਖ ਕੇ ਅਸੀਂ ਘਰੇ ਪਾਲਿਆ। ਘੋੜੀ ਲਈ ਜਦੋਂ 1.5 ਮਹੀਨੇ ਦਾ ਸੀਗਾ ਜੀ।
ਅੱਛਾ ਅੱਛਾ। ਨਹੀਂ ਹੁਣ ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਵੀ ਇੱਕ ਚੀਜ਼ ਹੋਰ ਦੱਸੋ ਤੁਸੀਂ
ਹਾਂਜੀ।
ਵੀ ਜਿਵੇਂ ਤੁਸੀਂ ਘੋੜੀ ਤੇ ਜਾ ਰਹੇ ਆ, ਇਹ ਇੱਕ ਪਾਸੇ 10 ਲੱਖ 20 ਲੱਖ ਵਾਲੀ ਗੱਡੀ ਆ, ਕਿਵੇਂ ਅੰਤਰ ਦਾ ਸਵਾਦ ਆਉਂਦਾ ਵੀ ਘੋੜੀ ਗੱਡੀ ਦਾ ਆਉਂਦਾ ਕਿ ਸਵਾਦ ਘੋੜੇ ਦੇ ਆਉਂਦਾ?
ਜਦੋਂ ਆਪਾਂ ਘੋੜੀ ਲਈ ਜਾਂਦੇ ਹਾਂ ਜੀ, ਘੋੜੀ ਕਿੰਨੀ ਝਾਕੂਗਾ ਬੰਦਾ, ਗੱਡੀ ਵਾਲੇ ਕਿੰਨੀ ਨਹੀਂ ਝਾਕਦਾ।
ਹਾਂ, ਗੱਡੀ ਵਾਲੇ ਕੰਨੀ ਝਾਕਦਾ।
ਵਾਕਈ ਅਗਲਾ ਆਂਦਾ ਵੀ ਘੋੜੀ ਤੇ ਆਉਂਦਾ ਸਰਦਾਰ ਵੱਜਦਾ, ਘੋੜੀਆਂ ਵਾਲੇ ਸਰਦਾਰ ਤਾਂ ਹੀ ਵੱਜਦੇ ਜੀ।
ਹਾਂ, ਸਰਦਾਰ ਭਾਈ ਆ ਗੱਡੀ ਭਾਵੇਂ ਜਿੰਨੀ ਮਰਜ਼ੀ।
ਹਾਂ, ਗੱਡੀ ਭਲਾ ਜਿੰਨੀ ਮਰਜ਼ੀ ਮਹਿੰਗੀ ਲੈ ਜਾਓ ਤੁਸੀਂ, ਗੱਡੀ ਕਿੰਨੀ ਨਹੀਂ ਬੰਦਾ ਝਾਕਦਾ, ਘੋੜੀ ਕਿੰਨੀ ਵੱਧ
ਹਾਂ,
ਬਾਕੀ ਗੱਡੀ ਨੂੰ ਗੱਡੀ ਵਾਲਾ ਟਾਲ ਨਹੀਂ ਦਿੰਦਾ ਜੀ, ਇਹਨੂੰ ਵੇਖ ਕੇ ਪਾਸੇ ਹੋ ਕੇ ਅਗਲਾ ਖੜਕਾ
ਝਾਕਦਾ।
ਇੱਕ ਟਾਈਮ ਹੁੰਦਾ ਸੀਗਾ ਬਈ ਜੀ ਵੀ ਜਦੋਂ ਘੋੜੀ ਹਰ ਘਰੇ ਹੁੰਦੀ ਸੀ, ਗੱਡੀ ਕਿਸੇ ਕਿਸੇ ਕੋਲ ਹੁੰਦੀ ਸੀ।
ਹਾਂ
ਹੁਣ ਗੱਡੀ ਹਰ ਕੋਲ, ਘੋੜੀ ਕਿਸੇ ਕੋਲੇ ਆ।
ਹਾਂਜੀ ਹਾਂਜੀ। ਹਾਂ, ਘੋੜੀ ਫਿਰ ਰੌਲਾ ਜੀ ਉੱਥੋਂ ਹੀ ਚੱਲਦੇ ਨਾ ਲੋਕ ਵੀ ਅਗਲਾ ਆਂਦਾ ਇਹਦਾ ਖਰਚਾ ਵੱਧਦਾ, ਪਰ ਇਹਦੇ ਖਰਚਾ ਗਿਣ ਕੇ ਘੋੜੀ ਨਹੀਂ ਪਲਦੀ। ਸ਼ੌਂਕ ਜੇ ਰੱਖਾਂਗੇ ਆਪਾਂ, ਖਰਚਾ ਵੀ ਪੂਰਾ ਕਰਦੀਆਂ ਕਰਮ ਵਾਲੀਆਂ ਤੇ ਘਾਟੇ ਵਾਧੇ ਵੀ ਸਾਰੇ ਪੂਰੇ ਕਰਦੇ।
ਤੇ ਤੁਸੀਂ ਘੋੜੇ ਨੂੰ ਪਾਉਂਦੇ ਕੀ ਘੋੜੇ ਨੂੰ ਇਹਨਾਂ ਨੂੰ ਸਾਰਿਆਂ ਨੂੰ?
ਇਹਨੂੰ ਆਪਾਂ ਆਹ ਜਵੀਂ, ਜੌਂ, ਛੋਲੇ ਜੀ ਤੇ ਸੋਇਆਬੀਨ ਦੀ ਚੂਰੀ, ਚੋਕਰ ਚਾਕਰ ਸਾਰਾ ਕੁਝ ਪਾਈਦਾ ਜੀ।
ਅੱਛਾ ਜੀ। ਠੀਕ ਆ ਠੀਕ ਆ।
ਨਾਰਮਲ ਡਾਈਟ ਤੇ ਪਲਿਆ ਇਹ, ਕੋਈ ਇਹਨੂੰ ਜ਼ਿਆਦਾ ਉਹ ਨਹੀਂ ਦਿੱਤਾ, ਮੈਡੀਸਨ ਕੋਈ ਨਹੀਂ ਦਿੱਤੀ,
ਖੁਰਾਕ ਕੋਈ ਏਡੀ ਜ਼ਿਆਦਾ ਨਹੀਂ ਜੀ,
ਨਾਰਮਲ ਹੈ, ਨਾਰਮਲ ਆ ਇਹ।
ਨਾਰਮਲ। ਹਾਂਜੀ ਹਾਂਜੀ।
ਕੋਈ ਬਾਹਲੀ ਖੁਰਾਕ ਨਹੀਂ ਵੀ ਆਪਾਂ ਆਖਦੇ ਵੀ ਮਹਿੰਗਾ ਕੰਮ।
ਬਾਕੀ ਪੂਰਾ ਫਿੱਟ ਆ, ਤੁਸੀਂ ਵੇਖਿਆ ਹੀ ਆ ਹਨਾ।
ਹਾਂ, ਫਿੱਟ ਘੋੜਾ।
ਹਾਂਜੀ ਹਾਂਜੀ।
ਮਤਲਬ ਕਿ ਘੋੜੇ ਦੀ ਜਿਹੜੀ ਮੈਂ ਤੁਹਾਨੂੰ ਗੱਲ ਕਹਿੰਦਾ ਜਿਹੜੀ ਚਰਬੀ ਆ ਉਹ ਵੀ ਘੋੜੇ ਨੂੰ ਖਰਾਬ ਕਰਦੀ ਹੈ ਇੱਕ ਟਾਈਮ ਤੇ, ਘੋੜਾ ਫਿੱਟ ਚਾਹੀਦਾ ਮੇਰੇ ਹਿਸਾਬ।
ਹਾਂਜੀ ਹਾਂਜੀ ਹਾਂਜੀ, ਫਿੱਟ ਆ ਪੂਰਾ ਜੀ। ਹਾਂ, ਬਾਕੀ ਉਮਰ ਕੁਛ ਨਹੀਂ, ਦੋ ਦੰਦ ਹੀ ਆ ਹਜੇ, ਹਜੇ ਚਾਰ ਦੰਦ ਹੋਇਆ ਨਹੀਂ।
ਹੂੰ ਹੂੰ ਹੂੰ। ਹਾਂ ਹਾਂ ਹਾਂ। ਤੇ ਠੀਕ ਆ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਟਾਈਮ ਕੱਢ ਕੇ ਆਏ ਆਪਣੇ ਘਰੇ।
ਠੀਕ ਆ ਜੀ।
ਸਤਿ ਸ੍ਰੀ ਅਕਾਲ।
ਥੋੜੀ ਹੋਰ ਲੰਮੀ ਕਰਨੀ ਸੀ ਕਿ ਬਹੁਤ
ਨਹੀਂ, ਲੰਮੀ ਤਾਂ ਆਪਾਂ ਕਰ ਦਿੰਦੇ। ਨਹੀਂ, ਕੀ ਕਹਿਣਾ, ਕੀ ਬਣਾਉਣਾ?
ਵੀ ਜਿਵੇਂ ਅਸੀਂ ਨਵੇਂ ਬੰਦੇ ਨੇ ਰੱਖਣੀ ਹੈ, ਉਹਨੂੰ ਕੀ ਕਰਨਾ ਚਾਹੀਦਾ
ਤੁਸੀਂ ਪੁੱਛੋ, ਮੈਂ ਪੁੱਛਦਾ ਮਤਲਬ।
ਵੀ ਉਹ ਹਰੇਕ ਤਾਂ ਨਹੀਂ ਆਖ ਦਿੰਦਾ ਵੀ ਘੋੜੀ ਰੱਖ ਲਿਆ, ਆਪਾਂ ਮਾੜਾ ਜਿਹਾ ਬਦਲ ਦਾਂਗੇ ਵਿੱਚੋਂ।
ਬਈ ਇੱਕ ਗੱਲ ਹੋਰ ਦੱਸੋ ਜੀ, ਵੀ ਜਿਵੇਂ ਹੁਣ ਨਵੇਂ ਬੰਦੇ ਨੇ ਘੋੜੀ ਰੱਖਣੀ ਆ, ਠੀਕ ਆ, ਵੀ ਉਹਨੂੰ ਕੀ ਵੇਖਣਾ ਚਾਹੀਦਾ?
ਹਾਂਜੀ, ਜੇ ਕਿਸੇ ਬੰਦੇ ਨੇ ਘੋੜੀ ਹੈ ਜਾਂ ਕੋਈ ਵੀ ਕਾਰੋਬਾਰ ਸ਼ੁਰੂ ਕਰਨਾ ਜੀ, ਪਹਿਲਾਂ ਨਾ ਪੰਜ ਚਾਰ ਬੰਦਿਆਂ ਕੋਲੇ ਜਾਵੇ ਜਿਨ੍ਹਾਂ ਦਾ ਕਾਰੋਬਾਰ ਸਹੀ ਚੱਲਦਾ, ਤੇ ਪੰਜਾਂ ਚਾਰਾਂ ਕੋਲੇ ਜਾਵੇ ਵੀ ਜਿਨ੍ਹਾਂ ਦਾ ਫੇਲ ਹੋਇਆ ਵੇ, ਉਹਨਾਂ ਦਾ ਇਹ ਵੀ ਪੁੱਛੇ ਵੀ ਫੇਲ ਕਿਹੜੀ ਗੱਲੋਂ ਹੋਇਆ, ਵੀ ਉਹ ਗੱਲਾਂ ਦਾ ਆਪਾਂ ਨੂੰ ਗਾਂਹ ਨੂੰ ਧਿਆਨ ਰੱਖਦਾ ਰਹੇ। ਤੇ ਜਿਨ੍ਹਾਂ ਦਾ ਚੱਲਦਾ ਤੇ ਉਹਨਾਂ ਤੋਂ ਵੀ ਪੁੱਛੇ ਵੀ ਮਾੜਾ ਮੋਟਾ ਜਿਵੇਂ ਗੁਰੂ ਧਾਰਨਾ ਚਾਹੀਦਾ, ਫੇਰ ਗਾਂਹ ਵਾਲੇ ਬੰਦੇ ਨੂੰ ਘਾਟਾ ਨਹੀਂ ਪੈਂਦਾ ਗਾ।
ਹਾਂ ਹਾਂ ਹਾਂ। ਗੁਰੂ ਧਾਰਨਾ।
ਇਹ ਉਹ ਬੰਦੇ ਦੀ
ਹਾਂ, ਗਾਂਹ ਵਾਲੇ ਬੰਦੇ
ਜੇ ਹੁਣ ਆਪਾਂ ਸਿੱਧੇ ਜਾ ਕੇ ਲਿਆਉਣੇ ਆ,
ਕਾਮਯਾਬੀ ਆ ਇੱਕ ਹਿਸਾਬ।
ਹਾਂ।
ਜਾਂ ਘੋੜੀ ਲੈ ਲਈ ਜਾਂ ਬਛੇਰੀ ਲੈ ਲਈ, ਉਹ ਤੋਂ ਫਿਰ ਬੰਦਾ ਮਾਰ ਖਾਂਦਾ, ਫਿਰ ਉਹ ਗਾਂਹ ਦਸਾਂ ਨੂੰ ਹੋਰ ਦੱਸਦਾ ਵੀ ਇਹ ਕੰਮ ਮਾੜਾ।
ਅੱਛਾ, ਇੱਕ ਚੀਜ਼ ਹੋਰ ਇਹਦੇ ਨਾਲ ਮੈਂ ਜੁੜਦੀ ਤੁਹਾਨੂੰ ਪੁੱਛਦਾ, ਕਈ ਵੀਰ ਕਹਿੰਦੇ ਵੀ ਜਾਨਵਰਾਂ ਦੇ ਪੈਸੇ ਵੀ ਲਵਾਉਂਦੇ, ਉਹਨੂੰ ਚੀਜ਼ ਵੀ ਨਹੀਂ ਇਹੋ ਜਿਹੀ ਦਿੰਦੇ।
ਹਾਂਜੀ ਹਾਂਜੀ
ਜਿਵੇਂ ਮੰਨ ਲਓ ਕਿ ਧੱਕੇ ਚੜ੍ਹ ਜਾਂਦੇ ਕਈ, ਸਾਰੇ ਨਹੀਂ ਇਹੋ ਜਿਹੇ ਹੁੰਦੇ ਗੇ, ਬੜੇ ਫਾਇਦਾ ਕਰਨ ਵਾਲੇ ਵੀ ਹੁੰਦੇ ਆ, ਕਈ ਵਿੱਚ ਹੁੰਦੇ ਆ, ਹਰ ਇੱਕ ਲਾਈਨ 'ਚ ਹੀ ਹੁੰਦੇ, ਕੋਈ ਵੀ ਮੰਨ ਕੇ ਕੰਮ ਚੱਲੋ ਵੀ ਕਈ ਵੀ ਉਹਨਾਂ ਵਿਚਾਰਾ ਧੋਖਾ ਲੈਣੇ ਪੈਸੇ ਜ਼ਿਆਦਾ ਲਵਾ ਦਿੰਦੇ ਆ, ਉਹ ਵੀ ਕੰਮ ਹੋ ਜਾਂਦਾ, ਫਿਰ ਉਹਨਾਂ ਦਾ ਸ਼ੌਂਕ ਮਰ ਜਾਂਦਾ।
ਹਾਂਜੀ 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 ਹੋ ਜਾਂਦਾ ਜੀ। ਧੋਖਾ ਫੇਰ ਹੀ ਨਾ ਹੁੰਦਾ ਜੀ, ਜੇ ਆਪਾਂ ਦਸਾਂ ਕੋਲੇ ਅੱਠਾਂ ਕੋਲੇ ਜਾਵਾਂਗੇ ਜੀ, ਉਹਨੂੰ ਨੌਲੇਜ ਆ ਜਾਊਗੀ।
ਜੇ ਬੰਦੇ ਨੌਲੇਜ ਹੋਈ ਉਹਨੂੰ ਧੋਖਾ ਨਹੀਂ ਹੁੰਦਾ ਉਹਦੇ ਨਾਲ।
ਹਾਂ ਹਾਂ ਹਾਂ।
ਜੇ ਹੁਣ ਆਪਾਂ ਫੇਲ ਬੰਦਿਆਂ ਕੋਲੇ ਜਾਵਾਂਗੇ ਜੀ, ਉਹ ਵੀ ਦੱਸਣਗੇ ਵੀ ਸਾਡੇ ਨਾਲ ਐਂ ਧੋਖਾ ਹੋ ਗਿਆ ਸੀ ਜਾਂ ਕਿਵੇਂ ਹੋ ਗਿਆ ਸੀ, ਉੱਥੋਂ ਗਾਂਹ ਵਾਲਾ ਬੰਦਾ ਸੰਭਲ ਜਾਂਦਾ।
ਜਾਨਵਰ ਦੀ ਰੇਟ ਦਾ ਹੀ ਪਤਾ ਲੱਗ।
ਠੀਕ ਆ,
ਜਾਂ ਉਹ ਜਾਨਵਰ ਮਾੜਾ ਲੈ ਲਿਆ ਜਾਂ ਫੇਲ ਤਾਂ ਹੋਏ ਆ ਜਾਂ ਉਹਨਾਂ ਨੇ ਸੰਭਾਲੇ ਨਹੀਂ ਤਾਂ ਫੇਲ ਹੋਏ ਆ, ਉੱਥੋਂ ਸਾਰੀ ਨੌਲੇਜ ਆ ਜਾਂਦੀ ਵੀ ਇਹਨੂੰ ਪੁੱਛ ਦੱਸ ਕਰਕੇ ਫੇਰ ਕੋਈ ਵੀ ਕਾਰੋਬਾਰ ਚਲਾਉਣਾ ਉਹਦੇ ਚਲਾਉਣਾ ਚਾਹੀਦਾ।
ਠੀਕ ਆ ਜੀ, ਨੌਲੇਜ ਆ ਜਾਂਦੀ ਹੈ। ਠੀਕ ਆ, ਠੀਕ ਆ ਜੀ। ਤੇ ਬਾਕੀ ਅੱਜ ਆਪਾਂ ਇਹਨਾਂ ਦੇ ਘਰੇ ਪਹੁੰਚੇ ਬਾਈ ਹੋਰਾਂ ਦੇ, ਤੇ ਕਰਮਜੀਤ ਮਹਿਲ ਤੇ ਹੈਪੀ ਮਹਿਲ ਤੇ ਅੰਕਲ ਜੀ ਸਾਡੇ ਗੁਰਦੇਵ ਸਿੰਘ ਸਰਪੰਚ ਸਾਹਿਬ
ਹਾਂਜੀ ਸਰਪੰਚ।
ਸਾਬਕਾ।
ਤੇ ਸਾਬਕਾ ਸਰਪੰਚ ਸਮਾਘ ਪਿੰਡ ਦੇ ਸਰਪੰਚ ਰਹਿ ਚੁੱਕੇ ਆ। ਤੇ ਅੱਜ ਇਹਨਾਂ ਦੇ ਆਪਾਂ ਘਰੇ ਪਹੁੰਚੇ ਤੇ ਬਹੁਤ ਵਧੀਆ ਲੱਗਿਆ ਇਹਨਾਂ ਨਾਲ ਮਿਲ ਕੇ, ਬਹੁਤ ਵਧੀਆ ਇਨਸਾਨ ਹੈ। ਤੇ ਜੇ ਕਿਸੇ ਨੇ ਘੋੜੀ ਲਵਾਉਣੀ ਹੋਵੇ, ਜਿਹੜਾ ਫੋਨ ਨੰਬਰ ਆ ਉਹ ਬਾਈ ਹੋਰਾਂ ਦਾ ਮੈਂ ਸਕਰੀਨ ਤੇ ਚਲਾ ਦੂੰਗਾ, ਤੁਸੀਂ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ।
ਹਾਂ ਸੱਚ।
ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਨਹੀਂ।